ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਿਹਾ ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ ਸਪੈਸ਼ਲ ਲੀਡ ਮੰਗਦੇ ਨੇ ਉਹਨਾਂ ਦੀ ਸਿੱਧੀ ਭਰਤੀ ਕਰੇ ਜਾ ਰਿਹਾ ਔਰ 3600 ਪੋਸਟਾਂ ਜਿਹੜੀਆਂ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਿਆਂਗੇ ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇ ਜੀਆਂ ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ ਜਿਹੜੇ ਸਾਡੇ ਜਨਰਲ ਟੀਚਰ ਨੇ ਉਹ ਨਹੀਂ ਪੜਾ ਸਕਦੇ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ ਉਹਨਾਂ ਬੱਚਿਆਂ ਨੂੰ ਪੜਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਹੈਗਾ ਵਿਭਾਗ ਦੇ ਕੋਲ ਲਗਭਗ 47000 ਬੱਚੇ ਨੇ ਜੋ ਚਿਲड्रन ਵਿਦ ਸਪੈਸ਼ਲ ਨੀਡਸ ਦੀ categories ਚਾਰੇ ਨੇ ਤੇ ਇਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ 3600 ਪੋਸਟਾਂ ਸੈਂਕਸ਼ਨ ਕੀਤੀਆਂ ਜੋ ਦੋਨੋਂ ਸਾਡੇ ਜਿਹੜੇ ਦੋਨੋਂ ਵਰਗ ਨੇ ਚਾਹੇ ਉਹ ਪ੍ਰਾਇਮਰੀ ਤੇ ਮਾਸਕੈਡ ਦੋਨੋਂ ਵਿੱਚ ਹੋਣਗੇ ਤਾਂ ਪ੍ਰੌਮਪਟ ਰਾਈਟ ਫਰੋਂ ਪ੍ਰਾਇਮਰੀ ਅਬਦਿਲ ਜਿਹੜੀ ਹੈ ਮੀਡਲ ਸੈਕੰਡਰੀ ਜਿਹੜੀ ਆਪਾਂ ਕਿ ਉਹਨਾਂ ਦੀ ਭਰਤੀਆਂ ਹੋਣਗੀਆਂ